ਅੱਜ ਜਦੋਂ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ, ਜ਼ਰੂਰੀ ਹੈ, ਘਾਟ ਇੱਥੇ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸ ਨਹੀਂ ਸਕੇ ਕਿ ਅਨੰਦਪੁਰ ਸਾਹਿਬ ਦਾ ਮਤਾ ਕੀ ਹੈ। ਕਿ ਪੰਜਾਬ ਦਾ ਹਿੰਦੂ ਨਹੀਂ ਚਾਹੁੰਦਾ ਕਿ ਉਸ ਦੀ ਬੱਚੀ ਦੇ ਨਾਲ ਬਲਾਤਕਾਰ ਨਾ ਹੋਵੇ? ਕੀ ਪੰਜਾਬ ਦਾ ਹਿੰਦੂ ਨਹੀਂ ਚਾਹੁੰਦਾ ਕਿ ਉਸ ਦੀ ਬੱਚੀ ਰਾਤ ਨੂੰ ਬਾਹਰ ਨਿਕਲੇ ਤੇ ਉਹਦੀ ਇੱਜ਼ਤ ਮਹਿਫੂਜ਼ ਹੋਵੇ? ਕੀ ਪੰਜਾਬ ਦਾ ਹਿੰਦੂ ਨਹੀਂ ਚਾਹੁੰਦਾ ਕਿ ਉਹਦੇ ਕੋਲ ਰੁਜ਼ਗਾਰ ਚੰਗਾ ਹੋਵੇ? ਕੀ ਪੰਜਾਬ ਦੇ ਹਿੰਦੂ ਨੂੰ ਨਹੀਂ ਪਤਾ ਕਿ ਜੇਕਰ ਪੰਜਾਬ ਦਾ ਜ਼ਰਾਇਤੀ ਖੇਤਰ, ਖੇਤੀ ਬਰਬਾਦ ਹੁੰਦੀ ਹੈ ਤੇ ਉਹਦਾ ਬਿਜ਼ਨਸ ਵੀ ਬਰਬਾਦ ਹੁੰਦਾ ਹੈ? ਦੱਸ ਨਹੀਂ ਸਕੇ ਅਸੀਂ। ਅਸੀਂ ਖਾਲਸਾ ਰਾਜ ਨੂੰ ਉਹਨਾਂ ਦੀ ਦੁਸ਼ਮਣੀ ਦੇ ਰੂਪ ਦੇ ਵਿੱਚ ਪੇਸ਼ ਕੀਤਾ ਤੇ ਉਹਨਾਂ ਵਿਰੋਧ ਕੀਤਾ। ਕੁਝ ਤਾਂ ਉਹਨਾਂ ਦੇ ਵਿੱਚ ਸ਼ਰਾਰਤੀ ਤੱਤ ਸੀ ਜਿਨ੍ਹਾਂ ਜਾਣਬੁੱਝ ਕੇ ਵਿਰੋਧ ਕੀਤਾ, ਤੇ ਕਿਤੇ ਅਸੀਂ ਵੀ ਨਾਕਾਮ ਰਹੇ ਹਾਂ ਕਿ ਅਸੀਂ ਦੱਸ ਨਹੀਂ ਸਕੇ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਬਾਣੀ ਦੇ ਅਨੁਸਾਰ ਖਾਲਸਾ ਰਾਜ ਕਿਵੇਂ ਦਾ ਹੋਵੇਗਾ। ਉਹਨੂੰ ਨੰਦ ਲਾਲ ਬਿਆਨ ਕਰਦੇ ਨਹੀਂ ਕਿ ਕਿਵੇਂ ਦਾ ਹੈ। ਉਹ ਵੀ ਤਾਂ ਹਿੰਦੂ ਪਰਿਵਾਰ ਦੇ ਵਿੱਚੋਂ ਨੇ, ਛੱਜੂ ਮਲ ਦੇ ਰਹਿਣ ਵਾਲੇ। ਹੁਣ ਛੱਜੂ ਮਲ ਦਾ ਪੁੱਤਰ ਨੰਦ ਲਾਲ ਜਿਹੜਾ ਹੈ, ਉਹ ਕਿਵੇਂ ਬਿਆਨ ਕਰਦਾ ਕਿ ਉਹ ਰਾਜ ਕਿਵੇਂ ਦਾ ਹੈ? ਉਹ ਕਹਿੰਦੇ ਨੇ ਉਸ ਰਾਜ ਦੇ ਵਿੱਚ ਤਾਂ ਇੱਕ ਫੁੱਲ ਵੀ ਟੁੱਟੇ ਤੇ ਦੁੱਖ ਪਹੁੰਚਦਾ ਹੈ। ਕਦਰ ਕੁਦਰਤ ਪੇਸ਼ ਗੁਰੂ ਗੋਬਿੰਦ ਸਿੰਘ, ਇਨ ਕਿਆਦ ਆਦੇਸ਼ ਗੁਰੂ ਗੋਬਿੰਦ ਸਿੰਘ। ਬੜੀ ਵੱਡੀ ਗੱਲ ਹੈ।